ਕਿ ਆਪਣਾ ਸਮਰਥਨ ਦੇ ਰਹੇ ਨੇ ਸਿਲੰਡਰ ਦੇ ਚੋਣ ਨਿਸ਼ਾਨ ਨੂੰ। ਦੇਖ ਸਕਦੇ ਹੋ ਕਿ ਇਸ ਦੇ ਬੂਥ ਤੇ ਭਾਰੀ ਇਕੱਠ ਹੈ ਤੇ ਇਸੇ ਦੇ ਬੂਥ ਤੇ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ। ਸਿਲੰਡਰ ਦੇ ਨਿਸ਼ਾਨ ਨੂੰ ਬਹੁਮਤ ਸਾਰੇ ਹੀ ਇਲਾਕਾ ਨਿਵਾਸੀ ਆਪਣੀ ਆਪਣੀ ਕੀਮਤੀ ਵੋਟ ਸਿਲੰਡਰ ਦੇ ਹੱਕ ਵਿੱਚ ਭੁਗਤਾਨ ਦੇ ਲਈ ਖੜ੍ਹੇ ਨੇ।
ਕੋਈ ਨਾ, ਦਵਾ ਦਿੰਦਾ।
ਜਦ ਕਿ ਬਾਕੀ ਬੂਥਾਂ ਤੇ ਸੰਨਾਟਾ, ਸ਼ਾਂਤੀ ਹੈ। ਸੋ ਇੱਕ ਸਿਲੰਡਰ ਵਾਲਾ ਬੂਥ ਹੈ ਜਿੱਥੇ ਕਾਫੀ ਇਕੱਠ ਹੈ। ਸੋ ਤੁਸੀਂ ਦੇਖ ਸਕਦੇ ਹੋ, ਦੇਖ ਲਓ, ਦੇਖ ਲਓ ਵੀ ਸਿਲੰਡਰ ਦੇ ਬੂਥ ਤੇ ਲੋਕਾਂ ਦਾ ਭਾਰੀ ਉਤਸ਼ਾਹ ਹੈ। ਸਭ ਮੁਹੱਲੇ ਦੇ ਜਿਹੜੇ ਨਿਵਾਸੀ ਨੇ, ਉਹ ਆਪਣਾ ਜਿਹੜਾ ਕੀਮਤੀ ਵੋਟ ਸਿਲੰਡਰ ਦੇ ਚੋਣ ਨਿਸ਼ਾਨ ਨੂੰ ਦੇਣ ਦੇ ਲਈ ਲਾਈਨ ਦੇ ਵਿੱਚ ਖੜ੍ਹ ਕੇ ਪਰਚੀ ਲੈ ਰਹੇ ਨੇ।
ਠੀਕ ਹੈ, ਉਹ ਚਾਰ ਦੇ ਵਿੱਚ ਗੱਡੀ ਭੇਜੋ।
ਸੋ ਮੁਹੱਲਾ ਈਸ਼ਰ ਨਗਰ ਦੇ ਵਾਸੀਆਂ ਦੇ ਵਿੱਚ ਕਾਫੀ ਉਤਸ਼ਾਹ ਹੈ ਕਿ ਉਹ ਆਪਣਾ ਇੱਕ ਇੱਕ ਕੀਮਤੀ ਵੋਟ ਸਿਲੰਡਰ ਦੇ ਹੱਕ ਵਿੱਚ ਭੁਗਤਾਉਣ। ਸੋ ਸਾਰੇ ਹੀ ਕੱਲਾ ਕੱਲਾ ਬੰਦਾ ਆਪਣੇ ਸਕੂਟਰ ਮੋਟਰਸਾਈਕਲ ਤੇ ਹਰ ਇੱਕ ਵੋਟਰ ਨੂੰ ਲੈ ਕੇ ਆ ਰਿਹਾ ਹੈ। ਸੋ ਆਪਣੇ ਘਰ ਦਾ ਕੌਂਸਲਰ ਬਣਾਉਣ ਦੇ ਲਈ ਸਾਰੇ ਹੀ ਵੀਰ ਸਪੋਰਟ ਦੇ ਵਿੱਚ ਬੈਠੇ ਨੇ, ਖੁਸ਼ੀ ਦਾ ਮਾਹੌਲ ਹੈ। ਸੋ ਸਾਰੇ ਹੀ ਖੁਸ਼ੀ ਮਨਾ ਰਹੇ ਨੇ ਰਿੰਕੂ ਦੀ ਸਪੋਰਟ ਕਰਕੇ ਤੇ ਸਿਲੰਡਰ ਦੇ ਚੋਣ ਨਿਸ਼ਾਨ ਨੂੰ ਜੇਤੂ ਬਣਾਉਣ ਦੇ ਲਈ ਸਾਰੇ ਹੀ ਮੁਹੱਲੇ ਦੇ ਵਾਸੀ ਪੂਰੇ ਜ਼ੋਰ ਸ਼ੋਰ ਨਾਲ ਲੱਗੇ ਹੋਏ ਹਨ। ਸਵੇਰ ਤੋਂ, ਸਵੇਰੇ 6 ਵਜੇ ਤੋਂ ਹੀ ਸਾਰੀ ਯੂਥ ਜੋ ਹੈ ਉਹ ਮੌਕੇ ਤੇ ਪਹੁੰਚ ਚੁੱਕੀ ਸੀ ਤੇ ਹਲੇ ਵੀ ਦੇਖ ਸਕਦੇ ਹੋ ਬਾਕੀ ਬੂਥਾਂ ਦੇ ਅੱਗੇ ਕੋਈ ਖਾਸ ਰਸ਼ ਨਹੀਂ ਹੈ, ਪਰ ਸਿਰਫ ਸਿਲੰਡਰ ਦੇ ਬੂਥ ਉੱਪਰ ਤੁਸੀਂ ਕਾਫੀ ਰਸ਼ ਦੇਖ ਸਕਦੇ ਹੋ। ਸੋ ਬਾਕੀ ਜਿਹੜੇ ਬੂਥ ਨੇ ਉਹਨਾਂ ਉੱਪਰ ਕੋਈ ਖਾਸ ਰਸ਼ ਨਹੀਂ ਹੈ, ਉਹਨਾਂ ਅੱਗੇ ਸ਼ਾਂਤੀ ਦਾ ਮਾਹੌਲ ਲੱਗ ਰਿਹਾ ਹੈ। ਸੋ ਕੱਲਾ ਸਿਲੰਡਰ ਵਾਲਾ ਜਿਹੜਾ ਬੂਥ ਹੈ ਉੱਥੇ ਹੀ ਪਬਲਿਕ ਦੇਖਣ ਨੂੰ ਜਿਹੜੀ ਮਿਲੀ ਹੈ। ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ ਕਿ ਬਾਕੀ ਬੂਥਾਂ ਦੇ ਅੱਗੇ ਪਬਲਿਕ ਨਾ ਮਾਤਰ ਹੀ ਹੈ। ਹੋਰ ਅੱਗੇ ਵੀ ਦਿਖਾ ਦਿੰਦੇ ਆ ਤੁਹਾਨੂੰ ਕਿ ਉਹ ਆਗੇ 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 ਬਿਲਕੁਲ ਇੱਕ ਨੰਬਰ 'ਤੇ। ਸੋ ਬਾਕੀ ਬੂਥਾਂ ਤੇ ਸ਼ਾਂਤੀ ਹੈ, ਸਿਰਫ ਸਿਲੰਡਰ ਦੇ ਜਿਹੜੇ ਚੋਣ ਨਿਸ਼ਾਨ ਕੈਂਡੀਡੇਟ ਨੇ ਉਹਨਾਂ ਨੂੰ ਈਸ਼ਰ ਨਗਰ ਦੇ ਵਾਸੀਆਂ ਵੱਲੋਂ ਭਰਵਾਂ ਹੁੰਗਾਰਾ ਜਿਹੜਾ ਮਿਲ ਰਿਹਾ ਹੈ। ਸਟਾਰ ਰੋਡ ਦੀ ਵੀ ਰਿਪੋਰਟ ਹੈ ਕਿ ਉੱਥੇ ਵੀ ਜਿਹੜੇ ਨਰੇਸ਼ ਸਿਆਲ ਨੂੰ ਪੁਰਾਣਾ ਜਾਣਦੇ ਨੇ ਉਹ ਦੋ ਦੋ ਤਿੰਨ ਤਿੰਨ ਪਰਿਵਾਰ ਮਿਲ ਕੇ ਤੇ ਵੋਟ ਕੈਂਪ ਤੇ ਜਾ ਕੇ ਆਪਣਾ ਵੋਟ ਪਾ ਕੇ ਆ ਰਹੇ ਨੇ। ਸੋ ਬਾਕੀ ਵੀ ਜਿਹੜੇ ਮੇਰੇ ਰਹਿੰਦੇ ਵੀਰ ਸੱਜਣ ਮਿੱਤਰ ਨੇ ਉਹ ਆਪਣੀ ਆਪਣੀ ਕੀਮਤੀ ਵੋਟ ਜ਼ਰੂਰ ਪਾਉਣ ਅਤੇ ਮੁਹੱਲੇ ਦਾ ਜਿਹੜਾ ਉਹ ਸਾਥ ਦੇਣ, ਕਿਉਂਕਿ ਮੁਹੱਲੇ ਦੀ ਕੀਮਤੀ ਵੋਟ ਜਿਹੜੀ ਹੈ ਉਹ ਮੁਹੱਲੇ ਦੇ ਲਈ ਹੋਣੀ ਚਾਹੀਦੀ ਹੈ, ਕਿਉਂਕਿ ਬਾਕੀ ਜਿਹੜੇ ਨੇ ਉਮੀਦਵਾਰ ਉਹ ਲਹਾਰੇ ਤੋਂ ਨੇ। ਸੋ ਇੱਕੋ ਹੀ ਕੈਂਡੀਡੇਟ ਹੈ ਜਿਹੜਾ।
ਜਿਹੜੇ ਨੇ ਉਹ ਹਜੇ ਵੀ ਮੁਸਤੈਦ ਨੇ ਆਪਣੇ ਵੋਟਾਂ ਦੇ ਪ੍ਰਤੀ। ਉਹ ਜਿਹੜੇ ਵੀ ਹੋਰ ਦੇਖ ਲਓ ਯਾਰ, ਵੋਟਾਂ ਵੋਟਾਂ ਚੱਕ ਕੇ ਜਿਹੜੀਆਂ ਕੋਈ ਗਲੀਆਂ ਰਹਿ ਗਈਆਂ, ਹੋਰ ਵੀ ਘਰੋਂ ਘਰੀ ਕਢਵਾ ਲਓ ਯਾਰ, ਹਾਲੇ ਵੋਟ ਬਹੁਤ ਘੱਟ ਪੋਲ ਹੋਈ ਆ।
ਜਿਹੜਾ ਦਿਮਾਗ ਚ ਆਈ ਜਾਂਦਾ ਮੁੱਲ ਲਾਈ ਜਾਂਦਾ।
ਵੀਰੇ, ਉਧਰ ਕਮਲ ਹੋਣਾਂ ਨੂੰ ਕਹਿਤਾ, ਕਮਲ ਕੇ।
दीदी, ये कहीं से बना ਇਹ ਨਾ ਆ ਰਹੇ ਨੇ, ਉਹ ਪ੍ਰਿਯੰਕਾ ਦੀ ਵੋਟ ਮਿਲ ਗਈ ਹੈ। ਆਹੋ ਹਾਂ, ਤੇ ਇੱਥੇ ਛੱਡੀ ਦੀ।
ਸਿਲੰਡਰ ਦੇ ਬੂਥ ਤੇ ਹੀ ਸਿਰਫ ਤੁਸੀਂ ਇਕੱਠ ਦੇਖ ਸਕਦੇ ਹੋ, ਬਾਕੀਆਂ ਦੇ ਜਿਹੜੇ ਬੂਥ ਨੇ ਉਹ ਸ਼ਾਂਤ ਸ਼ਾਂਤ ਹੈ, ਉੱਥੇ ਕੋਈ ਹਿਲਜੁਲ ਨਹੀਂ ਹੈ ਖਾਸ। ਸਿਰਫ ਇੱਕ ਇਹ ਜਿਹੜਾ ਸਿਲੰਡਰ ਵਾਲਾ ਬੂਥ ਹੈ, ਉਸ ਦੇ ਉੱਤੇ ਹੀ ਭੀੜ ਹੈ ਤੇ ਉਸੇ ਉੱਤੇ ਹੀ ਮੁਹੱਲੇ ਦੇ ਵਾਸੀ ਆ ਕੇ ਆਪਣਾ ਜਿਹੜਾ ਵੀ ਆ ਉਹ ਪੁੱਛ ਰਹੇ ਨੇ, ਆਪਣੀ ਵੋਟ ਦੀ ਜਾਣਕਾਰੀ ਲੈ ਕੇ ਅੱਗੇ ਬੂਥ ਦੇ ਵਿੱਚ ਜਾ ਕੇ ਵੋਟ ਪਾ ਕੇ ਆ ਰਹੇ ਨੇ। ਸੋ ਇਹ ਮੁਹੱਲੇ ਦੇ ਲੋਕ ਆਪਣੇ ਮੁਹੱਲੇ ਦੀ ਸੀਟ ਨੂੰ ਪੱਕੀ ਕਰਨਾ ਜਾਣਦੇ ਨੇ, ਸੋ ਕਰ ਵੀ ਰਹੇ ਨੇ। ਸੋ ਸ਼ਾਮ ਨੂੰ ਜੋ ਰਿਜ਼ਲਟ ਆ ਹੀ ਜਾਣਾ ਹੈ। ਸੋ ਜਿਹੜੇ ਵੀ ਮੇਰੇ ਹੋਰ ਵੀਰ ਸੱਜਣ ਵੀਡੀਓ ਦੇਖ ਰਹੇ ਹੋਣ ਤੇ ਉਹ ਈਸ਼ਰ ਨਗਰ ਦੀ ਬਿਹਤਰੀ ਲਈ ਵੋਟ ਜਿਹੜੀ ਆ ਈਸ਼ਰ ਨਗਰ ਦੇ ਕੈਂਡੀਡੇਟ ਨਰੇਸ਼ ਸਿਆਲ ਰਿੰਕੂ ਨੂੰ ਪਾ ਪਾ ਕੇ ਆਪਣਾ ਸਮਰਥਨ ਦੇਣ, ਤਾਂ ਜੋ ਆਪਣੀ ਮੁਹੱਲੇ ਦੀ ਬਿਹਤਰੀ ਲਈ ਅਸੀਂ ਵੱਧ ਤੋਂ ਵੱਧ ਹੋਰ ਵੀ ਕੰਮ ਕਰ ਸਕੀਏ। ਸੋ ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਦੇ ਵਿੱਚ ਇੱਕ ਸਿਲੰਡਰ ਦਾ ਹੀ ਜਿਹੜਾ ਬੂਥ ਹੈ, ਜਿਸ ਤੇ ਕਾਫੀ ਇਕੱਠ ਹੈ, ਰੌਣਕ ਹੈ, ਕਾਫੀ ਬੰਦੇ ਨੇ ਮੁਹੱਲੇ ਦੇ ਵਾਸੀ ਜਿਹੜੇ ਆ ਕੇ ਆਪਣਾ ਕੀਮਤੀ ਵੋਟ ਲੈ ਕੇ ਜਾ ਰਹੇ ਨੇ। ਸੋ ਬਾਕੀ ਜਿਹੜੇ ਬੂਥ ਨੇ ਉਹਨਾਂ ਤੇ ਸ਼ਾਂਤੀ ਹੈ, ਕੋਈ ਖਾਸ ਇਕੱਠ ਨਹੀਂ ਹੈ, ਕੋਈ ਇੱਕ ਅੱਧਾ ਬੰਦਾ ਹੀ ਸ਼ਾਇਦ, ਉਹ ਵੀ ਆਪ ਹੀ ਲਿਸਟਾਂ ਚੈੱਕ ਕਰ ਰਹੇ ਹੋਣ। ਸੋ ਸਿਰਫ ਸਿਲੰਡਰ ਦੇ ਜਿਹੜੇ ਬੂਥ ਉੱਪਰ ਇਕੱਠ ਹੈ। ਮੁਹੱਲੇ ਦੇ ਨਿਵਾਸੀ ਨਰੇਸ਼ ਸਿਆਲ ਰਿੰਕੂ ਜੀ ਨੂੰ ਹੀ ਆਪਣਾ ਸਮਰਥਨ ਜਤਾਉਂਦੇ ਨਜ਼ਰ ਆ ਰਹੇ ਨੇ। ਸੋ ਬਾਕੀ ਵੀਰਾਂ ਨੂੰ ਵੀ ਦਰਖਾਸਤ ਹੈ ਕਿ ਉਹ ਆਪਣਾ ਕੀਮਤੀ ਵੋਟ ਨਰੇਸ਼ ਸਿਆਲ ਰਿੰਕੂ ਦੇ ਚੋਣ ਨਿਸ਼ਾਨ ਸਲੰਡਰ ਪਾਉਣ ਅਤੇ ਇਸ ਨੂੰ ਇੱਕ ਵੱਡੀ ਜਿੱਤ ਸਾਬਤ ਕਰਨ। ਸੋ ਜਿਹੜਾ ਸਮਰਥਨ ਸਾਫ਼ ਦਿਖਾਈ ਕਿ ਮੁਹੱਲੇ ਦਾ ਹਰ ਇੱਕ ਸੱਜਣ ਨਰੇਸ਼ ਸਿਆਲ ਦੇ ਬੂਥ ਤੇ ਹੀ ਆ ਕੇ ਆਪਣੀ ਵੋਟਰ ਪਰਚੀ ਲੈ ਰਿਹਾ ਹੈ ਤੇ ਹੋਰ ਬਾਕੀ ਵੋਟਰਾਂ ਜਿਹੜੇ ਬੂਥ ਬਣੇ ਨੇ ਬਾਕੀ ਪਾਰਟੀਆਂ ਦੇ, ਉਸ ਉੱਪਰ ਕੋਈ ਖਾਸ ਇਕੱਠ ਹੈ ਹੀ ਨਹੀਂ, ਉਹ ਬੂਥ ਖਾਲੀ ਪਏ ਨੇ ਬਾਕੀ ਪਾਰਟੀਆਂ ਦੇ। ਬਾਕੀ ਪਾਰਟੀਆਂ ਦੇ ਜਿਹੜੇ ਬੂਥ ਨੇ ਉਹ ਖਾਲੀ ਨੇ, ਦੇਖ ਸਕਦੇ ਹੋ ਵੀਡੀਓ 'ਚ। ਤੇ ਅੱਗੇ ਦਿਖਾ ਦੇਵਾਂਗੇ ਵੀ ਜਿਹੜਾ ਜੇਤੂ ਸਾਈਨ ਬਣਾ ਰਹੇ ਨੇ ਤੇ ਨਰੇਸ਼ ਸਿਆਲ ਦੇ ਬੂਥ ਉੱਪਰ ਮੁਹੱਲਾ ਨਿਵਾਸੀਆਂ ਦਾ ਇਕੱਠ ਤੇ ਇੱਥੇ ਹਰ ਵੇਲੇ ਹੀ ਦੋ ਚਾਰ ਬੰਦੇ ਆਪਣੀ ਵੋਟ ਪਰਚੀ ਕਢਾਉਣ ਦੇ ਲਈ ਆ ਜਾਂਦੇ ਨੇ। ਸੋ ਇਸ ਬੂਥ ਤੇ ਦੇਖ ਸਕਦੇ ਹੋ ਵੀ ਮੁਹੱਲੇ ਦੇ ਬਾਕੀ ਸੱਜਣ ਮਿੱਤਰ ਵੀ ਬੈਠੇ ਨੇ। ਸੋ ਵੀਡੀਓ ਦੇਖ ਰਹੇ ਮੇਰੇ ਸੱਜਣ ਮਿੱਤਰ ਨਰੇਸ਼ ਸਿਆਲ ਰਿੰਕੂ ਦੀ ਸਪੋਰਟ ਦੇ ਲਈ ਅੱਗੇ ਵੀ ਸਮਰਥਨ ਦੇਣਗੇ ਤੇ ਹੋਰ ਵੀ ਮੇਰੇ ਜਿਹੜੇ ਰਹਿੰਦੇ ਮਿੱਤਰ ਸੱਜਣ ਨੇ, ਉਹ ਇਸ ਦੀ ਸਪੋਰਟ ਵਧਾਉਣ ਦੇ ਲਈ ਜਿਹੜੇ ਵੀ ਮੇਰੇ ਵੋਟਰ ਵੀਰ ਰਹਿੰਦੇ ਨੇ, ਉਹ ਆ ਕੇ ਆਪਣੀ ਵੋਟ ਪਰਚੀ ਲੈ ਕੇ ਜਾ ਕੇ 4 ਨੰਬਰ ਦਾ ਬਟਨ ਦਬਾ ਕੇ ਤੇ ਸਿਲੰਡਰ ਨੂੰ ਮਜ਼ਬੂਤੀ ਦੇਣਗੇ ਤੇ ਇਸ ਜਿੱਤ ਨੂੰ ਇੱਕ ਵੱਡੀ ਜਿੱਤ ਬਣਾਉਣਗੇ। ਸੋ ਦੇਖ ਸਕਦੇ ਹੋ ਵੀ ਹਰ 2 ਮਿੰਟ ਬਾਅਦ 2, 3, 4, 5 ਵੋਟਰ ਆ ਕੇ ਆਪਣੀ ਵੋਟ ਕਢਵਾ ਕੇ ਲੈ ਕੇ ਜਾ ਰਹੇ ਨੇ ਤੇ ਬਾਕੀ ਜਿਹੜੇ ਨੇ ਉਹਨਾਂ ਤੇ ਕੋਈ ਖਾਸ ਇਕੱਠ ਨਹੀਂ ਹੈ। ਦੇਖ ਸਕਦੇ ਹੋ ਵੀ ਈ ਰਿਕਸ਼ੇ ਦੇ ਵਿੱਚ ਸਵਾਰ ਹੋ ਕੇ ਦੂਰੋਂ ਹੀ ਕਹਿੰਦੇ ਨੇ ਜੀ ਸਾਡੀ ਪਰਚੀ ਕੱਢ ਦਿਓ। ਉਹ ਇਸ ਤਰ੍ਹਾਂ ਹੈ ਵੀ ਲੋਕ
ਦੱਸੂਗੇ ਵੀ ਆਹ ਨੰਬਰ ਹੈ।
ਆਪਣੀ ਪਰਚੀ ਲੈ ਰਹੇ ਨੇ ਬੂਥ ਤੋਂ। Cylinder, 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 cylinder ਦੇ ਚੋਣ ਨਿਸ਼ਾਨ ਨੂੰ ਬਹੁਮਤ।
4 ਨੰਬਰ ਸਿਲੰਡਰ।
ਤੇ ਪੂਰਾ ਸਮਰਥਨ ਹੈ ਮੁਹੱਲੇ ਦੇ ਲੋਕਾਂ ਦਾ। ਹਾਂਜੀ।
ਜਲਦੀ ਭੇਜ।
ਦੇਖ ਲਾ। ਚਲੋ ਫਿਰ ਮਿਲਦੇ ਹਾਂ ਜੀ। ਇੱਕ ਮਿੰਟ ਦੇਖ ਲੈਂਦੇ ਹਾਂ।